ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰ ਰਹੇ ਹਾਂ Salwar ਦੀ Stitching. ਇਹ ਹੈਗੀ ਪੌਂਚੇ ਤੇ ਕੁੰਦੇ ਅਲੱਗ-ਅਲੱਗ ਪਾਵਾਂਗੇ ਤੇ ਮੀਡੀਅਮ Salwar ਬਣਾਵਾਂਗੇ। ਇਹ ਆਪਾਂ ਕਟਿੰਗ ਕਰ ਲਈ ਆ ਪੌਂਚੇ ਤੇ ਕੁੰਦਿਆਂ ਦੀ, ਤੇ ਇਹਨਾਂ ਨੂੰ ਅੱਜ ਆਪਾਂ Stitching ਕਰਕੇ ਦਿਖਾਉਣੀ ਆ। ਇੱਧਰ ਪੌਂਚੇ ਜਿਹੜੀ ਆਪਾਂ ਬਣਾਉਣੀ ਆ, ਉਹਦੀ ਪੇਸਟਿੰਗ ਲਾ ਕੇ ਆਪਾਂ ਤਿਆਰ ਕਰ ਰੱਖੀ ਆ। ਹੁਣ ਆਪਾਂ Stitching ਸ਼ੁਰੂ ਕਰਦੇ ਹਾਂ। ਜਿਹੜੀ Salwar ਹੈ, ਇਹਦਾ ਪ੍ਰਿੰਟ ਹੈ ਜਿਹੜਾ ਉਹ ਆਪਣੇ ਇੱਕ ਸਾਈਡ ਨੂੰ ਜਾ ਰਿਹਾ, ਜਿਵੇਂ ਇਹ ਪੱਤੀਆਂ ਨੇ ਇੱਕ ਸਾਈਡ ਨੂੰ ਉੱਪਰ ਨੂੰ ਜਾ ਰਹੀਆਂ ਨੇ। ਤਾਂ ਇਹਨੂੰ ਆਪਾਂ ਸਿੱਧਾ ਰੱਖਣ ਦੇ ਲਈ ਆਪਾਂ ਜਿਹੜਾ ਆਹ ਵਾਲੇ ਹੁੰਦੇ ਨੇ ਪੌਂਚਾ ਵਾਲਾ ਆਪਣਾ ਸਾਈਡ ਜਿਹੜਾ ਹੁੰਦਾ ਹੈ, ਇਹਦਾ ਨੀਚੇ ਵਾਲਾ ਪੌਂਚਾ ਉਹ ਉੱਪਰ ਨੂੰ ਸਹੀ ਰੱਖ ਕੇ ਜੋੜਨਾ ਹੁੰਦਾ, ਤਾਂ ਕਿ ਜਿਹੜਾ ਆਪਣਾ ਵਿੱਚ ਵਾਲਾ ਪਾਰਟ ਹੈ ਇਹਦੇ ਪੱਤੇ ਸਹੀ ਜਾਣੇ ਚਾਹੀਦੇ ਆ, ਪ੍ਰਿੰਟ ਇਹਦਾ ਉੱਪਰ ਨੂੰ ਹੋਣਾ ਚਾਹੀਦਾ ਦੋਨੇ ਪੌਂਚਿਆਂ ਦੇ। ਇਹ ਆਪਾਂ ਪੱਲੇ ਜੜਨ ਤੋਂ ਬਾਅਦ ਪਹਿਲਾਂ ਸਭ ਤੋਂ ਰੈਡੀ ਕਰਾਂਗੇ ਪੌਂਚੇ। ਪੌਂਚੇ ਆਪਣੇ ਰੈਡੀ ਹੋਣ ਵਾਲੇ ਆ। ਪੌਂਚੇ ਬਣਾਉਣ ਤੋਂ ਬਾਅਦ ਆਪਾਂ ਇਹਦੇ ਜੋੜਾਂਗੇ ਦੋਨੋਂ ਆਸਣ। ਆਸਣ ਵਾਲੀ ਸੀਨ ਆਪਾਂ ਨਾਲ ਦੀ ਨਾਲ ਹੀ ਦੋਨੋਂ ਕਰ ਦਾਂਗੇ। ਇਸ ਤਰ੍ਹਾਂ ਹੀ ਆਪਾਂ ਦੂਜਾ ਆਸਣ ਰੈਡੀ ਕਰ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਪੌਂਚੇ ਵੀ ਰੈਡੀ ਕਰਤੇ ਸੀਗੇ ਤੇ ਆਸਣ ਵੀ ਜੋੜ ਲਿਆ ਸੀ। ਆਸਣ ਜੋੜਨ ਤੋਂ ਬਾਅਦ ਆਪਾਂ ਜਿਹੜੀ ਪੌਂਚਿਆਂ ਵਾਲੀ ਆ ਸਿਲਾਈ ਸੀਗੀ ਇਹ ਵੀ ਲਾਤੀ ਆ। ਸਾਰੀ Salwar ਰੈਡੀ ਕਰ ਲਈ, ਉੱਪਰ ਉੱਪਰ ਤੋਂ ਬੈਲਟ ਤੇ ਵਲ ਰਹਿੰਦੇ ਨੇ ਪਾਉਣ ਵਾਲੇ। ਤੇ ਜਿਹੜੇ ਆਪਾਂ ਜਦੋਂ ਇਹ ਕੁੰਦੇ ਐਂ ਜੋੜਦੇ ਆ ਨਾ, ਇਹਦੇ ਵਿੱਚ ਦੋ ਕੁੰਦੇ ਹੁੰਦੇ ਨੇ ਜਿਹੜੇ ਉਹ ਉਲਟੇ ਹੁੰਦੇ ਨੇ ਤੇ ਦੋ ਹੁੰਦੇ ਨੇ ਸਿੱਧੇ। ਹੁਣ ਆਪਣੇ ਆਹ ਵਾਲੇ ਸਿੱਧੇ ਨੇ, ਜਿਹੜੇ ਆਪਣੇ ਸਿੱਧੇ ਆ ਉਹਨਾਂ ਤੇ ਆਪਾਂ ਪਿਛਲੀ ਸਾਈਡ ਦਾ ਜਿਹੜਾ ਇੱਕ ਇੱਕ ਬਲ ਹੁੰਦਾ ਉਹ ਪਾਵਾਂਗੇ। ਤੇ ਇਹ ਸਾਈਡ ਆਪਣੀ ਹਮੇਸ਼ਾ ਬਾਹਰਲੀ ਸਾਈਡ ਦਿਸਦੀ ਹੁੰਦੀ ਹੈ ਤੇ ਆਪਣੇ ਬਾਹਰਲਾ ਪਾਸਾ ਹੀ ਹਮੇਸ਼ਾ ਜਿੰਨਾ ਦਿਸਦਾ ਹੁੰਦਾ ਉਨੀ Salwar ਹੀ ਸਿੱਧੀ ਦਿਸਣੀ ਚਾਹੀਦੀ ਆ। ਤੇ ਇਹਦੇ 'ਚ ਆਪਾਂ ਦੂਜੇ ਸਾਰੇ ਅੱਗੇ ਦੇ ਵਲ ਪਾ ਦਾਂਗੇ ਤੇ ਆਪਣਾ ਅਗਲੇ ਵਲਾਂ ਦੇ ਵਿੱਚ ਹੀ ਆ ਜਾਣਾ ਜਿਹੜੇ ਉਲਟੀਆਂ ਪੱਤੀਆਂ ਵਾਲਾ ਪਾਸਾ। ਤੇ ਹੁਣ ਆਪਾਂ ਜਿਹੜੇ ਸਿੱਧੀਆਂ ਪੱਤੀਆਂ ਨੇ ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਇੱਕ ਵਲ ਪਾ ਕੇ ਇਹਦੀ ਨਿਸ਼ਾਨੀ ਕਰ ਲਾਂਗੇ, ਤੇ ਤਾਂ ਕਿ ਆਪਣੀ Salwar ਹਮੇਸ਼ਾ ਸਿੱਧੀ ਬਾਹਰੋਂ ਦੇਖਣ ਨੂੰ ਸਿੱਧੀ ਲੱਗੇ।
ਇਹ ਹੋ ਗਈ ਆਪਣੀ Salwar ਪੂਰੀ। ਇਹ 'ਚ ਜਿਹੜੇ ਸੀਗੇ ਆ ਪੱਤੀਆਂ ਵਾਲੇ ਪਾਸੇ ਉਲਟੇ ਆਏ ਸੀ ਆਪਣੀ, ਉਹ ਬਿਲਕੁਲ ਬਲਾਂ ਦੇ ਵਿੱਚ ਆ ਗਏ ਆ, ਤੇ ਜਿਹੜੇ ਆਪਣੀ ਬਾਹਰ ਦਿਸਣ ਵਾਲੀ ਸਾਈਡ ਆ, ਉਹਦੀਆਂ ਦੋਨੋਂ ਸਾਈਡ ਤੋਂ ਪੱਤੀਆਂ ਬਿਲਕੁਲ ਸਿੱਧੀਆਂ ਨੇ। ਆਹ ਵਾਲਾ ਜਿਹੜੇ ਆਪਾਂ ਬੈਕ ਸਾਈਡ ਤੇ ਦੋ ਬਲ ਪਾਏ ਸੀ, ਇਹ ਹੈਗੀ ਆਪਣੀ ਬੈਕ ਸਾਈਡ, ਤੇ ਇਹਦੇ ਤੇ ਆਪਣਾ ਜਿਹੜਾ ਪ੍ਰਿੰਟ ਆ ਬਿਲਕੁਲ ਸਿੱਧਾ, ਤੇ ਇਹੀ ਆਪਣੀ ਬਾਹਰਲੇ ਪਾਸੇ ਤੋਂ ਲੁੱਕ ਦੇਣੀ ਹੈ ਇਸ ਸਾਈਡ ਨੇ। Okay, bye, thank you.